ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਪੰਜ ਕਰਾਈ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ, ਸੋਨੂ ਭਲਵਾਨ ਜੀ ਉਹਨਾਂ ਕੋਲ ਆਪਾਂ ਆਏ ਹਾਂ। ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਦੋ ਵੈੜਾਂ ਤੇ ਇੱਕ ਆ ਸੂਈ ਸਵਾਈ ਮੱਝ ਤੁਹਾਨੂੰ ਦਿਖਾਵਾਂਗੇ। ਤੇ ਬਾਕੀ ਸੂਈਆਂ ਦੀ ਆਪਣੀ ਇੱਥੇ ਆ ਕੇ ਦੋ ਟਾਈਮ ਚਵਾਈ ਕਰਕੇ ਤਸੱਲੀ ਕਰਕੇ ਖੜੋ, ਤੇ ਜਿਹੜਾ ਕੋਈ ਨਹੀਂ ਪਹੁੰਚ ਸਕਦਾ ਵੀਡੀਓ ਕਾਲ ਤੇ ਚਵਾਈ ਜ਼ਰੂਰ ਕਰਾ ਲਿਆ ਕਰੋ, ਪਰ ਤਸੱਲੀ ਜ਼ਰੂਰ ਆਪਣੀ ਇੱਥੋਂ ਕਰਕੇ ਖੜਿਆ ਕਰੋ ਜੀ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਹੋਰ ਠੀਕ ਠਾਕ ਜੀ?
ਵਧੀਆ, ਕਿਰਪਾ ਗੁਰੂ ਰਾਮਦਾਸ।
ਵਿਕ ਗਿਆ ਮਾਲ ਪਿਛਲਾ ਫਿਰ?
ਵੇਖ ਗਿਆ ਜੀ, ਵੇਖ ਗਿਆ। ਉਸ ਤੋਂ ਬਾਅਦ ਫੇਰ ਇਹ ਕੱਲ੍ਹ ਦੀਆਂ ਆਈਆਂ ਜੀ ਕਰਮਾਂ ਵਾਲੀਆਂ।
ਚਲੋ ਨਾਮ ਦੱਸ ਦਿਓ ਫਿਰ।
ਨਾਮ ਮੇਰਾ ਸੋਨੂ ਪਹਿਲਵਾਨ, ਪਿੰਡ ਪੰਜ ਗਰਾਈਆਂ, ਤਹਿਸੀਲ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ ਜੀ।
ਫੋਨ ਨੰਬਰ ਬੋਲ ਦਿਓ।
97818 97029 ਜੀ।
ਠੀਕ ਹੈ।
ਹਾਂਜੀ।
ਤੇ ਅੱਜ ਮੱਝ ਵੀ ਲੈਣ ਤੀ ਜੀ ਇੱਕ?
ਅੱਜ ਮੱਝ ਵੀ ਇੱਕ ਮਿਲੀ, ਚਲੋ ਲੈਣ ਤੀ ਜੀ।
ਜਦੋਂ ਦੀ ਤੁਹਾਡੀ ਵੀਡੀਓ ਪਾਉਣੀ ਸ਼ੁਰੂ ਕੀਤੀ, ਮੈਨੂੰ ਨਹੀਂ ਲੱਗਦਾ ਕਦੀ ਮੱਝ ਪਾਈ ਹੋਊਗੀ।
ਇੱਕੋ ਹੀ ਪਾਈ ਸੀ, ਇੱਕੋ ਹੀ।
ਅੱਛਾ।
ਹਾਂਜੀ, ਉਹ ਵੀ ਮੇਰੇ ਹਿਸਾਬ ਨਾਲ ਅੱਜ ਤੋਂ 3-4 ਸਾਲ, 3 ਸਾਲ ਪਹਿਲਾਂ ਪਾਈ ਹੋਣੀ।
ਕਿਤੇ ਸਾਲ ਦੋ ਸਾਲਾਂ 'ਚ ਇੱਕੋ ਮੱਝ ਆਉਂਦੀ ਬਸ।
ਇੱਕ, ਹਾਂਜੀ ਹਾਂਜੀ।
ਠੀਕ ਹੈ। ਤੇ ਚਲੋ ਫਿਰ ਪਹਿਲਾਂ ਵੈੜ ਹੀ ਦਿਖਾ ਦਈਏ। ਇਹਦੇ ਮਗਰ ਵੱਛੀ ਜੇ?
ਵੱਛੀ ਜੀ, ਹਾਂਜੀ।
ਮਗਰ ਵੱਛੀ ਚੰਗੀ ਆ, ਚੰਗੇ ਟੀਕੇ ਦੀ ਵੱਛੀ ਆ ਜਿਹੜੀ ਹੁਣ ਤੋਂ ਹੀ
ਹਾਂਜੀ, ਸਾਹੀਵਾਲ ਪਿਓਰ ਜੇ, ਧੁੰਨ ਵੀ ਆ, ਬੰਨ ਵੀ ਆ, ਪਿਓਰ ਸਾਹੀਵਾਲ ਆ।
ਸਹੀ ਹਾਲ ਵੱਛੀ ਆ। ਤੇ ਹਾਈਟ ਲੈਂਥ ਇਹਦੀ ਹੁਣ ਤੋਂ ਹੀ ਚੰਗੀ ਆ ਵੱਛੀ ਦੀ, ਤੇ ਦੁੱਧ ਵੀ ਚੰਗਾ ਛੱਡਿਆ ਆ।
ਹਾਂਜੀ,
ਕੋਈ ਮਗਰ ਵੀਰ ਵੱਛੀ ਤਿਆਰ ਕਰਨ ਵਾਲਾ ਵੀ ਲੈ ਜੇ। ਤੇ ਬਾਕੀ ਵੈੜ ਦੇ ਵੀ ਥਣ ਦੇਖ ਸਕਦੇ ਕਰੀ ਲਾਗੇ ਤੋਂ। ਕਿੰਨਵਾਂ ਸੂਆ ਵੀਰ ਜੀ ਇਹਦਾ?
ਪਹਿਲਾ ਸੂਆ ਜੇ, ਮੂੰਹੋਂ ਚਾਰ ਦੰਦ ਜੇ।
ਅੱਛਾ, ਮੂੰਹ ਚਾਰ ਦੰਦ ਆ।
ਹਾਂਜੀ ਹਾਂਜੀ।
ਠੀਕ ਆ। ਤੇ ਦੁੱਧ ਕਿੰਨਾ ਇਹਦੇ ਕੋਲ ਹੁਣ?
ਦੁੱਧ ਇਹਦੇ ਬੱਚੇ ਦਾ ਪਾ ਕੇ 12 ਕਿਲੋ ਚੋ ਕੇ ਲਿਆਂਦਾ ਜੀ ਵੀਰ ਜੀ ਆਪਾਂ ਉਹਨਾਂ ਦੇ ਘਰੇ।
ਅੱਛਾ,
ਇਹ ਰਾਤ ਦੀਆਂ ਆਈਆਂ ਜੀ ਸਾਡੇ ਕੋਲ ਜੀ।
ਠੀਕ ਹੈ।
ਹਾਂਜੀ ਹਾਂਜੀ।
ਤੋਰੋ ਹਾਂ ਫਿਰ ਇੱਕ ਵਾਰੀ ਨੂੰ।
ਤੋਰ ਦੇ ਹੌਲੀ ਹੌਲੀ ਤੋਰੀ ਕਹਿੰਦਾ ਉਹ ਤੋਂ ਮੁਸ਼ਕਿਲ ਆ ਰੋਕ ਤਾਂ ਢਿੱਲੀ ਕਰ, ਢਿੱਲੀ
ਆ ਲੈ ਆਓ।
ਢਿੱਲੀ ਢਿੱਲੀ।
ਥੋੜਾ ਡਰਦੀ ਡਰਦੀ ਜੀ ਆ। ਬਾਕੀ ਕੋਈ ਦੰਦ ਕੋਈ ਵੀਰ ਆਣ ਕੇ ਵੇਖ ਲਏ। ਉਸ ਤਰ੍ਹਾਂ ਵੀਰ ਜੀ ਦੰਦ ਚੈੱਕ ਕੀਤੇ ਤੁਸੀਂ ਆਪ?
ਕੀਤੇ ਜੇ। ਆਹ ਚਾਰ ਦੰਦ ਆ, ਉਹ ਜਿਹੜੀ ਲਾਸਟ ਵਾਲੀ ਉਹ ਛੇ ਦੰਦ ਆ।
ਅੱਛਾ ਅੱਛਾ
ਹਾਂਜੀ ਹਾਂਜੀ। ਇੱਕੋ ਘਰੋਂ ਲਈਆਂ, ਇਹ ਰਹਿੰਦੀਆਂ ਖੁੱਲੀਆਂ ਉੱਥੇ, ਝੱਬੂ ਨਹੀਂ ਪਾਉਂਦੇ ਹੁੰਦੇ।
ਅੱਛਾ, ਠੀਕ ਆ
ਹਾਂਜੀ ਹਾਂਜੀ। ਇਹ ਝੱਬੂ ਪਾਏ, ਝੱਬੂਆਂ ਨਾਲ ਮਾੜੀ ਜਿਹੀ ਔਰ ਜੀਆਂ ਕਰਨੀਆਂ ਜੀ।
ਠੀਕ ਆ।
ਹਾਂਜੀ ਹਾਂਜੀ।
ਤੇ ਕਿੰਨਾ ਫਿਰ ਰੱਖਣਾ ਇਹਦਾ ਮੁੱਲ ਆਪਾਂ?
ਇਹ ਦੇ ਦਈਏ 45 ਦੀ ਜੀ।
ਕਰ ਦਈਏ ਮਾਨ?
ਕਰ ਦੋ ਜਿੰਨਾ ਕਰਨਾ ਵੀਰ ਜੀ, ਕਰ ਦੋ, ਇੱਕੋ ਹੀ ਗੱਲ ਜੀ।
ਇੱਕੋ ਗੱਲ ਕਰ ਦਈਏ ਫਿਰ, ਪੂਰੇ 40 ਦੀ ਦੇ ਦਈਏ ਫਿਰ।
ਦੇ ਦਾਂਗੇ, ਕੋਈ ਨਹੀਂ ਭਰਾ, ਕੋਈ ਫੋਨ ਲਾਵੇ, ਕੋਈ ਹੋਰ ਮਾਨ ਤਾਨ ਕਰ ਦਾਂਗੇ, ਕਰ ਦਾਂਗੇ ਮਾਨ ਤਾਨ।
ਅੱਛਾ, ਮੌਕੇ ਤੇ ਹੋਰ ਕਰ ਦੋਗੇ। ਠੀਕ ਆ। ਬਾਕੀ ਇਹ ਆ ਵੀ ਚਲੋ ਮਗਰ ਇਹਦੇ ਵੱਛੀ ਵੀ ਚੰਗੀ ਆ, ਆਪ ਵੀ ਨਵੀਂ ਵੈੜ ਹੈ, ਮੂੰਹ ਚਾਰ ਦੰਦ, ਦੁੱਧ ਮੌਕੇ ਤੇ ਜਿਹੜਾ ਕਹਿੰਦੇ ਕਿ 12 ਲੀਟਰ ਹੈਗਾ, ਉਹ ਤੁਸੀਂ ਚੋ ਕੇ ਲੈ ਜਾਣਾ। ਤੇ ਹੁਣ ਆ ਮੱਝ ਆ ਗਈ ਸੂਈ ਸਵਾਈ, ਮਗਰ ਇਹਦੇ ਕੱਟੀ ਜੇ?
ਕੱਟੀ, ਕੱਟੀ ਜੇ।
ਆਹ ਕੱਟੀ ਜੇ, ਕੋਈ ਵੀਰ ਆਪਣੀ ਸਮਝ ਨਾਲ ਲਾ ਲੈ ਕਿੰਨੇ ਚਿਰ ਦੀ ਹੋਊਗੀ।
ਤੇ ਕਿੰਨਾ ਦੁੱਧ ਇਹਦੇ ਕੋਲ ਹੁਣ?
ਵੀਰ ਜੀ, ਇਹ ਸਾਡੇ ਕੋਲ ਆਈ ਜੇ ਪਰਸੋਂ ਦੀ, ਉਹਨਾਂ ਦੇ ਘਰ ਤੇ ਆਪਾਂ ਚੋ ਕੇ ਲਿਆਂਦਾ ਜੀ 9 ਕਿਲੋ।
ਅੱਛਾ।
ਇਹਨੇ ਆਣ ਕੇ ਵੰਡ ਵੁੰਡ ਨਹੀਂ ਜੇ ਖਾਦਾ, ਦਿਲ ਜਿਹਾ ਨਹੀਂ ਲਾਇਆ ਜੇ।
ਅੱਛਾ।
ਹੁਣ 7 ਕਿਲੋ ਹੋਊਗਾ ਜੀ।
7 ਕਿਲੋ ਹੈਗਾ ਪੱਕਾ ਦੁੱਧ?
ਪੱਕਾ ਜੀ, ਮੇਰੇ ਘਰ ਭਾਵੇਂ ਦੋ ਡੰਗ ਚੋ ਕੇ ਖੜੇ ਤਿੰਨ ਟਾਈਮ।
ਤੇ ਮਿਲਦੀ ਦੋਵੇਂ ਟਾਈਮ ਕੱਟੀ ਤੇ?
ਕੱਟੀ ਤੇ ਮਿਲੂ।
ਤੋਰੋ ਫਿਰ ਇਹਨੂੰ ਵੀ। ਬਾਕੀ ਥਣ ਇਹਦੇ ਕੋਲ ਵੀ ਚੰਗਾ ਲੱਗਾ ਆ, ਚੰਗੇ ਗੈਪ ਤੇ ਥਣ ਆ ਅਗਲੇ ਪਿਛਲੇ ਥਣ ਜਿਹੜੇ। ਤੇ ਇਹਦਾ ਫਿਰ ਮੁੱਲ?
ਇਹ ਦੇ ਦਈਏ 60,000 ਦੀ।
60,000 ਦੀ ਕਰ ਦੋ ਛੋਟ ਛਾਟ ਥੋੜੀ ਬਹੁਤੀ।
ਹਾਂਜੀ, ਕਰ ਦੋ ਜਿੰਨੀ ਕਰਨੀ ਤੁਸੀਂ ਕਰਨੀ ਜੀ।
ਜਾਣ ਦੋ ਪੂਰੇ 55 ਦੀ ਫਿਰ।
ਦੇ ਦਾਂਗੇ 55 ਦੀ ਦੇ ਦਾਂਗੇ ਜੀ।
ਅੱਛਾ, ਚਲੋ ਮੌਕੇ ਤੇ ਛੋਟ ਛਾਟ ਹੋਰ ਕਰ ਦੋਗੇ।
ਹਾਂਜੀ, ਉਹ ਕਰ ਦਾਂਗੇ ਛੋਟ ਛਾਪਾ ਕਰ ਦਾਂਗੇ, ਕੋਈ ਵੀਰ ਭਰਾ ਫੋਨ ਲਾਵੇ ਜੀ।
ਠੀਕ ਹੈ ਜੀ। ਤੇ ਬਾਕੀ ਜਿਹੜਾ ਕੋਈ ਸਾਂਭਣ ਵਾਲਾ ਲੈ ਜਾਊਗਾ, ਹੋ ਸਕਦਾ ਦੁੱਧੋਂ ਵੱਧ ਵੀ ਜਾਵੇ। ਤੇ ਬਾਕੀ ਆ ਇੱਕ ਵਾਰੀ ਹਵਾਨਾ ਇਹਦਾ ਪਿੱਛੇ ਇੱਕ ਵਾਰੀ ਫਿਰ ਤੋਂ ਦੇਖ ਸਕਦੇ ਜੀ। ਇਹ ਆ ਵੀ ਸਾਡੇ ਤੋਂ ਥੋੜਾ ਜਿਹਾ ਡਰਦੀ ਡਰਦੀ ਜੀ ਆ। ਹਾਂ, ਦੇਖ ਸਕਦੇ ਹਵਾਨਾ ਇਹਦਾ। ਤੇ ਹੁਣ ਆਹ ਗੱਭਣ ਆ ਗਈ ਆ।
ਹਾਂਜੀ, ਇਹ ਗੱਭਣ ਜੀ।
ਇਹ ਵੀ ਪਹਿਲਾ ਸੂਆ?
ਨਹੀਂ, ਦੂਸਰਾ ਸੂਆ ਸੂਣੀ ਜੇ, ਮੂੰਹੋਂ 6 ਦੰਦ ਜੀ।
ਅੱਛਾ, ਦੂਸਰਾ। ਅੱਛਾ, ਦੂਸਰਾ ਸੂਆ ਹੈ।
ਹਾਂਜੀ ਹਾਂਜੀ, ਇੱਕੋ ਘਰੋਂ ਦੋਵੇਂ ਲਈਆਂ, ਉਹ 4 ਦੰਦ ਜੇ ਪਹਿਲਾ ਸੂਆ, ਇਹ ਦੂਸਰਾ ਸੂਣੀ ਜੀ।
ਠੀਕ ਹੈ। ਅੱਛਾ, ਤੇ ਇਹ ਕਿੰਨੇ ਕੁ ਦੁੱਧ ਵਾਲੀ ਆ?
ਹਾਂਜੀ ਹਾਂਜੀ, ਇਹਨੇ ਪਹਿਲੇ ਸੂਏ ਘਰ ਵਾਲਿਆਂ ਦੇ ਅਸੀਂ 15 ਕਿਲੋ ਚੋਂਦੇ ਰਹੇ ਜੀ।
ਅੱਛਾ।
ਚਲੋ ਰਾਜੀ ਆ, ਬਰੀਡ ਬਰੂਡ ਚੰਗੀ, ਪਿਓਰ ਸਾਹੀਵਾਲ ਚ ਆ।
ਠੀਕ ਆ।
ਹਾਂਜੀ, ਇੰਨਾ ਕਿ ਇਹਨੂੰ ਕੀ ਜਾਂਦਾ, ਚਲੋ ਬਾਕੀ ਦੁੱਧ ਹੁੰਦਾ ਵੀਰ ਜੀ ਸੇਵਾ ਦਾ। ਸੂਆ ਸਵਾਇਆ ਡੰਗਰ ਹੋਵੇ ਉਹ ਚੋਇਆ ਹੁੰਦਾ, ਗੱਬਣ ਤੇ ਤੁਹਾਨੂੰ ਪਤਾ ਮੁੱਠੀ ਬੰਦ ਹੁੰਦਾ ਜੀ।
ਹਾਂਜੀ ਹਾਂਜੀ। ਦਿਨ ਕਿੰਨੇ ਕੁ ਲੈ ਜੂਗੀ ਇਹ?
ਇਹਦੇ 10 ਤਰੀਕ ਨੂੰ ਦਿਨ ਪੂਰੇ ਹੋਣੇ ਜੀ।
ਠੀਕ ਹੈ ਜੀ।
ਹਾਂਜੀ ਹਾਂਜੀ,
ਤੇ ਥਣ ਇਹਦੇ ਕਰੀ ਤੁਹਾਨੂੰ ਦਿਖਾ ਦਈਏ ਲਾਗੇ ਤੋਂ। ਥਣਾਂ ਦਾ ਸਾਈਜ਼ ਗੈਪ ਇਹਦਾ ਕਾਫੀ ਚੰਗਾ ਇਸ ਤਰ੍ਹਾਂ ਆਹ ਦੇਖ ਸਕਦੇ ਜੀ। ਬਾਕੀ ਹਵਾਨਾ ਚੰਗਾ ਭਰਨ ਦੀ ਆ, ਵੇਖਣ ਤੋਂ ਭਾਵੇਂ ਪਹਿਲਾਂ ਹੀ ਲੱਗਦੀ ਆ, ਤੇ ਪਰ ਹੈਗੀ ਕਹਿੰਦੇ ਦੂਸਰਾ ਸੂਆ ਆ।
ਨਹੀਂ ਨਹੀਂ, ਦੂਸਰਾ ਜੀ।
ਤੋਰੋ ਹਾਂ ਇੱਕ ਵਾਰੀ ਇਹਨੂੰ। ਸੰਭੀ ਸੁੰਭੀ ਚੰਗੀ ਆ।
ਇਹ ਨਾ ਰੱਸੀ ਤੋਂ ਔਲ ਜੀ ਕਰਦੀਆਂ, ਉੱਥੇ ਰਹਿੰਦੀਆਂ ਇਹ ਖੁੱਲੀਆਂ ਜੀ।
ਠੀਕ ਆ।
ਹਾਂਜੀ ਹਾਂਜੀ,
ਝੱਬੂ ਤੋਂ ਕਰਦੀਆਂ ਥੋੜਾ ਥੋੜਾ। ਅੱਜ ਲੈ ਆਇਓ।
ਕਰਕੇ ਲਾ ਹੌਲੀ ਹੌਲੀ ਪੁੱਤ, ਹੌਲੀ।
ਤੇ ਮੁੱਲ ਫਿਰ ਇਹਦਾ?
ਇਹਦਾ ਮੁੱਲ ਵੀਰ ਜੀ ਫੋਨ ਤੇ ਕਰਾਂਗੇ, ਫੋਨ ਤੇ ਕਰ ਦਾਂਗੇ।
ਅੱਛਾ, ਇਹਦਾ ਫੋਨ ਤੇ ਕਰ ਲਓ। ਇਹ ਆ ਵੀ ਅਜੇ ਥੋੜਾ ਦਿਨ ਖੜਦੀ ਆ,
ਹਾਂਜੀ, ਦਿਨ ਦਾ ਖੜਦੀ ਆ, ਚਲੋ ਫੋਨ ਤੇ ਕਰਾਂਗੇ, ਕੋਈ ਨਹੀਂ, ਸਾਂਭ ਛੱਡ ਕੇ ਦੇਵਾਂਗੇ ਜਿਹੜੀ ਦੇਣੀ।
ਸਾਂਭ ਛੱਡ ਕੇ ਦੇ ਦੋਗੇ ਹਨਾ?
ਹਾਂਜੀ ਹਾਂਜੀ।
ਠੀਕ ਹੈ ਜੀ, ਠੀਕ ਹੈ। ਤੇ ਬਾਕੀ ਇਹ ਆ ਵੀ ਕੋਈ ਵੀਰ ਇੱਥੋਂ ਆ ਕੇ ਆਪਣੀ ਤਸੱਲੀ ਕਰਕੇ ਵੇਸ ਚਾਖ ਕੇ ਆਪਣੀ ਸਮਝਣਾ ਤੇ ਆਪਣੀ ਮਰਜ਼ੀ ਨਾਲ ਪਸ਼ੂ ਖਰੀਦ ਲਏ ਜੀ।